ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ!
ਮੰਨੀਆਂ ਮੰਗਾਂ ਨੂੰ ਲਾਗੂ ਕਰਨ ਤੋਂ ਭੱਜੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੀ ਕੋਠੀ ਅੱਗੇ ਧਰਨਾ ਦੇਣ ਅਤੇ ਝੰਡਾ ਮਾਰਚ ਰਾਹੀਂ ਬਿਜਲੀ ਮੰਤਰੀ ਦੇ ਨਾਲ-ਨਾਲ ਪੰਜਾਬ ਸਰਕਾਰ ਅਤੇ ਬਿਜਲੀ ਨਿਗਮ ਦੀ ਮੈਨੇਜਮੈਂਟ ਦਾ ਪਿੱਟ ਸਿਆਪਾ ਕਰਨ ਲਈ ਲੁਧਿਆਣਾ ਈਸਟ ਤੋਂ ਵੱਡਾ ਕਾਫਲਾ ਅੰਮ੍ਰਿਤਸਰ ਪੁੱਜਾ, ਜਿਸ ਬਾਰੇ ਜਾਣਕਾਰੀ ਦਿੰਦਿਆਂ ਆਗੂਆਂ ਨੇ ਦੱਸਿਆ ਕਿ ਅੱਜ ਵੱਡੀ ਗਿਣਤੀ ਵਿੱਚ ਬਿਜਲੀ ਕਾਮੇ ਅੰਮ੍ਰਿਤਸਰ ਪੁੱਜੇ ਨੇ। ਸਰਕਾਰ ਜੇਕਰ ਲਾਮਿਸਾਲ ਇਕੱਠ ਦੇ ਇਰਾਦੇ ਨਾ ਸਮਝੀ ਤਾਂ ਇਸ ਨੂੰ ਖਮਿਆਜਾ ਭੁਗਤਣਾ ਪਵੇਗਾ। ਉਹਨਾਂ ਕਿਹਾ ਕਿ ਵਰਕ ਟੂ ਰੂਲ ਨੂੰ ਜਿੱਥੇ ਹੋਰ ਸਖਤ ਕੀਤਾ, ਉੱਥੇ ਹੀ ਜੇਈਆਂ ਵੱਲੋਂ ਚੱਲ ਰਹੇ ਸੰਘਰਸ਼ ਨੂੰ ਦਿੱਤੇ ਸਮਰਥਨ ਨੇ ਇਸ ਨੂੰ ਹੋਰ ਮਜ਼ਬੂਤ ਕੀਤਾ ਹੈ ਅਤੇ ਰਹਿੰਦੀ ਕਸਰ ਮੁਲਾਜ਼ਮਾਂ ਵੱਲੋਂ ਦਸ, ਗਿਆਰਾਂ ਅਤੇ ਬਾਰਾਂ ਸਤੰਬਰ ਨੂੰ ਸਮੂਹਿਕ ਛੁੱਟੀ ਕੱਢ ਦੇਵੇਗੀ। ਉਹਨਾਂ ਕਿਹਾ ਕਿ ਚੱਲ ਰਹੇ ਸੰਘਰਸ਼ ਕਾਰਨ ਲੋਕਾਂ ਨੂੰ ਆ ਰਹੀਆਂ ਪਰੇਸ਼ਾਨੀਆਂ ਲਈ ਪੰਜਾਬ ਸਰਕਾਰ ਅਤੇ ਮੈਨੇਜਮੈਂਟ ਜ਼ਿੰਮੇਵਾਰ ਹੈ ਅਤੇ ਲੋਕਾਂ ਨੂੰ ਨਿਰਵਿਘਨ ਬਿਜਲੀ ਦੇਣ ਲਈ ਉਹਨਾਂ ਨੂੰ ਮੁਲਾਜ਼ਮਾਂ ਦੀਆਂ ਮੰਨੀਆਂ ਮੰਗਾਂ ਨੂੰ ਲਾਗੂ ਕਰ ਦੇਣਾ ਚਾਹੀਦਾ ਹੈ। ਲੁਧਿਆਣੇ ਤੋਂ ਹਰਸ਼ਦੀਪ ਮਹਿਦੂਦਾ ਦੇ ਨਾਲ ਸੁਰਿੰਦਰ ਛਿੰਦੇ ਦੀ ਰਿਪੋਰਟ।
ਅੱਜ ਜੁਆਇੰਟ ਫੋਰਮ ਅਤੇ ਏਕਤਾ ਮੰਚ ਪੰਜਾਬ ਤੇ ਐਸੋਸੀਏਸ਼ਨ ਆਫ ਜੇਈ ਇੰਜੀਨੀਅਰ ਜਿਹੜੇ ਹੈਗੇ ਨੇ ਸਾਡੇ, ਉਹਨਾਂ ਦੇ ਸੱਦੇ ਦੇ ਉੱਤੇ ਅਸੀਂ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦਾ ਅ, ਅੰਮ੍ਰਿਤਸਰ ਵਿਖੇ ਇੱਕ ਲਾਮਿਸਾਲ ਧਰਨਾ ਬਾਹਰ ਰੋਸ ਮੁਜ਼ਾਹਰਾ ਕੀਤਾ, ਜਿਸ ਦੇ ਵਿੱਚ ਲਗਭਗ ਪੰਜ ਹਜ਼ਾਰ ਤੋਂ ਪਲੱਸ ਜਿਹੜੇ ਬਿਜਲੀ ਮੁਲਾਜ਼ਮ ਸੀਗੇ ਉਹ ਇਕੱਠੇ ਹੋਏ ਅਤੇ ਉਹਨਾਂ ਨੇ ਆਪਣੇ ਰੋਸ ਦਾ ਇਜ਼ਹਾਰ ਕੀਤਾ ਔਰ ਬਿਜਲੀ ਮੰਤਰੀ ਤੋਂ ਮੰਗ ਕੀਤੀ ਕਿ ਜੋ ਕੀਤੇ ਹੋਏ ਸਮਝੌਤੇ ਨੇ, ਇਕੱਤੀ ਸੱਤ ਨੂੰ ਜੋ ਸਮਝੌਤੇ ਕੀਤੇ ਨੇ ਸਾਡੇ ਨਾਲ, ਜਿਹਦੇ ਵਿੱਚ ਸਾਡੇ ਅ, ਦੋ ਸੌ ਪਚਾਨਵੇਂ ਬਟੇ ਉੱਨੀ ਵਾਲੇ ਰਹਿੰਦੇ ਸਾਥੀ ਦੀਆਂ ਤਨਖਾਹਾਂ ਦਾ ਮਸਲਾ ਹੈ ਔਰ ਉਹਦੇ ਨਾਲ ਨਾਲ ਹੀ ਜਿਹੜੇ ਸਾਡਾ ਸਾਥੀ ਸ਼ਹੀਦ ਹੁੰਦੇ ਆ ਉਹਨਾਂ ਨੂੰ ਇੱਕ ਕਰੋੜ ਰੁਪਏ ਦੀ ਰਾਸ਼ੀ ਔਰ ਸ਼ਹੀਦ ਦਾ ਦਰਜਾ ਦੇਣ ਦੀ ਮੰਗ ਹੈ ਔਰ ਨਾਲ ਨਾਲ ਹੀ ਜਿਹੜੇ ਸਾਡੇ ਰਹਿੰਦੇ ਬਕਾਏ ਨੇ ਅ, ਪੇ ਸਕੇਲਾਂ ਦੇ, ਉਹ ਡੀਏ ਦੀਆਂ ਕਿਸ਼ਤਾਂ ਜੋ ਬਕਾਇਆ ਨੇ ਸਾਡੀਆਂ, ਉਹਨਾਂ ਦੀ ਮੰਗ ਆ। ਇਹਨਾਂ ਦੀ ਜੋ ਸੀਗੀ ਉੱਥੇ ਲੋਕਾਂ ਨੇ ਪੂਰਾ ਰੋਸ ਮੁਜ਼ਾਹਰਾ, ਰੋਸ ਸੀ ਲੋਕਾਂ ਦੇ ਵਿੱਚ ਔਰ ਧਰਨੇ ਤੋਂ ਉਪਰੰਤ ਉਸ ਕਲੋਨੀ ਦੇ ਵਿੱਚ ਜਿਹੜਾ ਸੀਗਾ ਰੋਸ ਮਾਰਚ ਵੀ ਕੀਤਾ ਗਿਆ। ਰੋਸ ਮਾਰਚ ਵਿੱਚ ਵੀ ਬਹੁਤ ਠਾਠਾਂ ਮਾਰਦਾ ਇਕੱਠ ਸੀ, ਜਿਹਦੇ ਵਿੱਚ ਲਗਭਗ ਇੱਕ ਕਿਲੋਮੀਟਰ ਲੰਬਾ ਜਿਹੜਾ ਕਾਫਲਾ ਸੀ, ਜਿਹੜਾ ਲੋਕਾਂ ਨੇ ਉੱਥੇ ਉਸ ਬਿਜਲੀ ਮੰਤਰੀ ਦਾ ਅ, ਜਿਹੜਾ ਸੀ ਅ, ਮੁਜ਼ਾਹਰਾ ਕੀਤਾ। ਏਰੀਏ ਦੇ, ਜਿਸ ਏਰੀਏ ਦੇ ਵਿੱਚ ਉਹ ਅ, ਰਹਿੰਦਾ ਸੀ ਬਿਜਲੀ ਮੰਤਰੀ, ਉਸ ਏਰੀਏ ਦੇ ਵਿੱਚ ਜਾ ਕੇ ਮੁਜ਼ਾਹਰਾ ਕੀਤਾ ਔਰ ਉੱਥੇ ਜਿਹੜੇ ਸਾਡੇ ਕਨਵੀਨਰ ਸੀਗੇ ਜੁਆਇੰਟ ਫੋਰਮ ਦੇ ਅ, ਰਤਨ ਸਿੰਘ ਮਜਾਰੀ, ਉਹਨਾਂ ਨੇ ਪੁਰਜ਼ੋਰ ਥੱਲੇ ਜੋ ਐਕਸ਼ਨ ਦਿੱਤਾ ਹੋਇਆ, ਅਗਲਾ ਨੈਕਸਟ ਐਕਸ਼ਨ ਦਸ, ਗਿਆਰਾਂ, ਬਾਰਾਂ ਦਾ, ਉਸ ਦੇ ਅ, ਛੁੱਟੀ ਭਰ ਕੇ ਸਮੂਹਕ ਛੁੱਟੀ ਦਾ ਉਹਨਾਂ ਨੂੰ ਲੱਗ ਪੂਰਾ ਤਨ ਦਾ ਤਨ ਮਨ ਨਾਲ ਲਾਗੂ ਕਰਨ ਵਾਸਤੇ ਅਪੀਲ ਕੀਤੀ ਸਾਰੇ ਸਾਥੀਆਂ ਨੂੰ। ਔਰ ਜੇਕਰ ਫਿਰ ਵੀ ਸਰਕਾਰ ਜਿਹੜੀ ਉਹ ਟਸ ਤੋਂ ਮਸ ਨਹੀਂ ਹੁੰਦੀ, ਤਾਂ ਇਹ ਐਕਸ਼ਨ ਨੂੰ ਹੋਰ ਤਿੱਖਾ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰ ਜਿਹੜੀ ਆ ਉਹ ਸਰਕਾਰ ਤੇ ਮੈਨੇਜਮੈਂਟ ਹੋਵੇਗੀ।
ਮੈਂ ਸਤੀਸ਼ ਕੁਮਾਰ, ਸੈਂਟਰ ਜ਼ੋਨ ਕਨਵੀਨਰ ਤੇ ਸਿਟੀ ਈਸਟ ਸਰਕਲ ਸਕੱਤਰ, ਲੁਧਿਆਣਾ। ਅੱਜ ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਜੁਆਇੰਟ ਫੋਰਮ ਦੇ ਸੱਦੇ ਤੇ ਸਾਂਝੇ ਤੌਰ ਤੇ ਸਮੁੱਚੀਆਂ ਜਥੇਬੰਦੀਆਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਅੱਜ ਨਿਊ ਅੰਮ੍ਰਿਤਸਰ ਵਿਖੇ, ਜਿੱਥੇ ਮਾਨਯੋਗ ਬਿਜਲੀ ਮੰਤਰੀ ਹਰਭਜਨ ਸਿੰਘ ਜੀ ਈਟੀਓ ਸਾਹਿਬ, ਜਿੱਥੇ ਉਹਨਾਂ ਦੀ ਰਿਹਾਇਸ਼ ਹੈ, ਉੱਥੇ ਉਹਨਾਂ ਦੀ ਕੋਠੀ ਦਾ ਘਿਰਾਓ ਦਾ ਜਿਹੜਾ ਪ੍ਰੋਗਰਾਮ ਜਥੇਬੰਦੀਆਂ ਬਣਾਇਆ ਔਰ ਵੱਡੀ ਗਿਣਤੀ ਦੇ ਵਿੱਚ ਸਾਰੇ ਹੀ ਪੰਜਾਬ ਦੇ ਵਿੱਚੋਂ, ਸਾਰੀਆਂ ਪੰਜਾਬ ਦੀਆਂ ਡਿਵੀਜ਼ਨਾਂ, ਸਰਕਲਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਬਿਜਲੀ ਕਰਮਚਾਰੀ ਨੇ ਰੋਸ ਵਜੋਂ ਵੱਡੀ ਜਿਹੜੀ ਹੈ ਆਪਣੀ ਗਿਣਤੀ ਦਾ ਪ੍ਰਗਟਾਵਾ ਕਰਕੇ ਉੱਥੇ ਆਪਣਾ ਰੋ- ਰੋਸ ਜਿਹੜਾ ਉਹਨੇ ਪ੍ਰਗਟ ਕੀਤਾ ਹੈ। ਔਰ ਆਉਣ ਵਾਲੇ ਸਮੇਂ ਵਿੱਚ ਜਿਹੜੇ ਸੰਘਰਸ਼ ਨੇ, ਉਹ ਜੁਆਇੰਟ ਫੋਰਮ ਅਤੇ ਏਕਤਾ ਮੰਚ ਵੱਲੋਂ, ਸਮੁੱਚੀ ਲੀਡਰਸ਼ਿਪ ਵੱਲੋਂ ਥੱਲੇ ਦਿੱਤੇ ਗਏ ਨੇ, ਜਿਹਦੇ ਵਿੱਚ ਦਸ, ਗਿਆਰਾਂ, ਬਾਰਾਂ ਤਿੰਨ ਦਿਨ ਲਗਾਤਾਰ ਜਿਹੜਾ ਹੈਗਾ ਉਹ ਵਰਕ ਟੂ ਰੂਲ ਤੇ ਸਮੂਹਕ ਛੁੱਟੀ ਤੇ ਜਾਣ ਦਾ ਜਿਹੜਾ ਪ੍ਰੋਗਰਾਮ ਬਣਾਇਆ ਹੈ, ਜਿਹਦੇ ਨਾਲ ਜੋ ਪੰਜਾਬ ਸਰਕਾਰ ਅਤੇ ਬਿਜਲੀ ਬੋਰਡ ਦੀ ਪਾਵਰਕਾਮ ਦੀ ਮੈਨੇਜਮੈਂਟ ਹੈ, ਜੋ ਮੰਗਾਂ ਨਹੀਂ ਮੰਨ ਕੇ ਉਹਨਾਂ ਨੂੰ ਲਾਗੂ ਨਹੀਂ ਕਰ ਰਹੀ, ਜਿਸ ਕਰਕੇ ਇਹ ਜਿਹੜਾ ਪ੍ਰੋਟੈਸਟ ਨੇ, ਇਹਨਾਂ ਨੂੰ ਹੂਬਹੂ ਲਾਗੂ ਕਰਨ ਵਾਸਤੇ ਸਾਰੇ ਹੀ ਸਬ ਡਿਵੀਜ਼ਨਾਂ ਡਿਵੀਜ਼ਨਾਂ ਦੇ ਵਿੱਚ ਮੀਟਿੰਗਾਂ ਕਰਕੇ, ਇਹਦੀ ਪੂਰੀ ਤਿਆਰੀ ਕਰਕੇ ਔਰ ਪੂਰੀ ਛੁੱਟੀਆਂ ਪਰਫਾਰਮੇ ਭਰ ਕੇ ਜਿਹੜੇ ਹੈ ਕਿ ਉਹ ਅਫਸਰਾਂ ਤੱਕ ਪਹੁੰਚਾਉਣੇ ਨੇ, ਤਾਂ ਜੋ ਸਰਕਾਰ ਨੂੰ ਇਸ ਗੱਲ ਲਈ ਮਜਬੂਰ ਕੀਤਾ ਜਾਵੇ ਕਿ ਉਹਨਾਂ ਦੀਆਂ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਜਾਇਜ਼ ਨੇ, ਉਹ ਮੰਨ ਲਈਆਂ ਜਾਣ, ਨਹੀਂ ਤਾਂ ਜਿਹੜੀ ਇਹ ਜੋ ਵੀ ਕੁਝ ਨੁਕਸਾਨ ਘਾਟੇ ਜੋ ਵੀ ਕੁਝ ਵੀ ਹੁੰਦਾ ਹੈ, ਉਹਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਪਾਵਰਕਾਮ ਦੀ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਦੀ ਹੋਵੇਗੀ।
ਅ, ਮੀਤ ਪ੍ਰਧਾਨ ਪੰਜਾਬ Powercom and Transco pension union ਦੇ ਵੱਲੋਂ ਆਪਣਾ ਬਿਆਨ ਦੇ ਰਿਹਾ ਕਿ ਅੱਜ ਅਸੀਂ ਅ, ਬਿਜਲੀ ਬੋਰਡ ਦੇ ਕਰਮਚਾਰੀਆਂ ਨੇ ਜਿੱਥੇ ਅੰਮ੍ਰਿਤਸਰ ਵਿਖੇ ਆਪਣੀ ਤਾਕਤ ਦਾ ਮੁਜ਼ਾਹਰਾ ਕੀਤਾ ਆਪਣੀਆਂ ਮੰਗਾਂ ਦੇ ਸੰਬੰਧ ਦੇ ਵਿੱਚ, ਉੱਥੇ ਅਸੀਂ ਪੈਨਸ਼ਨ ਅ, ਵਾਲੇ ਯੂਨੀਅਨ ਵਾਲਿਆਂ ਨੇ ਵੀ ਇਹਨਾਂ ਦੀ ਸਪੋਰਟ ਦੇ ਵਿੱਚ ਟੋਕਨ ਪਾਰਟਿਸਿਪੇਟ ਕੀਤੀ ਹੈ। ਔਰ ਅਸੀਂ ਸਮਝਦੇ ਹਾਂ ਕਿ ਇਹਨਾਂ ਦੀਆਂ ਮੰਗਾਂ ਮੁਲਾਜ਼ਮਾਂ ਦੀਆਂ ਬਿਲਕੁਲ ਜਾਇਜ਼ ਨੇ। ਔਰ ਮੀਟਿੰਗ ਹੋ ਚੁੱਕੀ ਆ ਬਿਜਲੀ ਬੋਰਡ ਦੀ ਮੈਨੇਜਮੈਂਟ ਦੀ ਔਰ ਬਿਜਲੀ ਮੰਤਰੀ ਵੀ ਉਹਦੇ ਵਿੱਚ ਬੈਠੇ ਸੀ ਔਰ ਸਾਰੇ ਚੇਅਰਮੈਨ ਸਾਹਿਬ ਤੇ ਦੂਜੇ ਸਾਰੇ ਉਹਦੇ ਵਿੱਚ ਮੀਟਿੰਗ ਵਿੱਚ ਬੈਠੇ ਸੀ ਔਰ ਉਹ ਕੁਝ ਮੰਗਾਂ ਦੇ ਉੱਤੇ ਸਹਿਮਤੀ ਹੋਈ। ਦੁੱਖ ਵਾਲੀ ਗੱਲ ਇਹ ਹੈ ਕਿ ਪੰਦਰਾਂ ਤਰੀਕ ਤੱਕ ਟਾਈਮ ਦਿੱਤਾ ਗਿਆ ਸੀ ਇਸ ਗੱਲ ਦਾ ਕਿ ਪੰਦਰਾਂ ਤਰੀਕ ਤੱਕ ਤੁਹਾਨੂੰ ਕਹਿਣ ਦੀ ਲੋੜ ਨਹੀਂ, ਪੰਦਰਾਂ ਤਰੀਕ ਤੱਕ ਸਾਨੂੰ ਟਾਈਮ ਦਿਓ, ਅਸੀਂ ਉਹ ਲਾਗੂ ਕਰ ਦਾਂਗੇ। ਦੁੱਖ ਵਾਲੀ ਗੱਲ ਇਹ ਹੈ ਕਿ ਮੰਨਾ ਮੰਗਾਂ ਮੰਨ ਕੇ, ਸਹਿਮਤੀਆਂ ਕਰਕੇ, ਅੰਡਰਸਟੈਂਡਿੰਗ ਬਣਾ ਕੇ, ਉਸ ਤੋਂ ਬਾਅਦ ਇਸ ਦੇ ਬਾਵਜੂਦ ਵੀ ਉਹਨਾਂ ਮੰਗਾਂ ਨੂੰ ਲਾਗੂ ਨਹੀਂ ਕਰ ਰਹੇ। ਇਹ ਦੁੱਖ ਵਾਲੀ ਗੱਲ ਇਹ ਆ। ਇਸੇ ਢੰਗ ਨਾਲ ਹੀ ਸਾਡੇ ਪੈਨਸ਼ਨਰ ਜਿਹੜੇ ਨੇ, ਉਹਨਾਂ ਦੀਆਂ ਮੰਗਾਂ ਦੇ ਮਾਮਲੇ ਵਿੱਚ ਵੀ ਪੰਜਾਬ ਸਰਕਾਰ ਔਰ ਬਿਜਲੀ ਬੋਰਡ ਦੀ ਮੈਨੇਜਮੈਂਟ ਜਿਹੜੀ ਆ, ਉਹ ਕੋਈ ਗੱਲ ਠੀਕ ਢੰਗ ਨਾਲ ਉਸਾਰੂ ਤੌਰ 'ਤੇ ਕੋਈ ਗੱਲ ਕਰਨ ਵਾਸਤੇ ਤਿਆਰ ਨਹੀਂ। ਔਰ ਸਾਡਾ ਦੋ ਸੌ ਰੁਪਏ ਦਾ ਜਜ਼ੀਆ ਟੈਕਸ ਹੈ ਜਿਹੜਾ ਜਿਹੜਾ ਕਿ ਬਿਲਕੁਲ ਕਿਸੇ ਪੰਜਾਬ ਦੇ ਕਿਸੇ ਵੀ ਪੈਨਸ਼ਨ ਕੋਲੋਂ ਨਹੀਂ ਕੱਟਿਆ ਜਾਂਦਾ, ਉੱਥੇ ਬਿਜਲੀ ਬੋਰਡ ਦੀ ਮੈਨੇਜਮੈਂਟ ਜਿਹੜੀ ਹੈ ਧੱਕੇ ਦੇ ਨਾਲ ਦੋ ਸੌ ਰੁਪਈਆ ਪੈਨਸ਼ਨਰ ਦਾ ਜਿਹੜੇ ਨੇ ਬਿਜਲੀ ਬੋਰਡ ਦੇ, ਉਹਨਾਂ ਦਾ ਕੱਟਿਆ ਜਾ ਰਿਹਾ। ਅਸੀਂ ਇਸ ਮਾਮਲੇ ਬਾਰੇ ਕਈ ਵਾਰੀ ਮਿਲ ਵੀ ਚੁੱਕੇ ਹਾਂ, ਡੈਪੂਟੇਸ਼ਨ ਮਿਲ ਚੁੱਕੇ ਹਾਂ ਔਰ ਅਸੀਂ ਇਹ ਗੱਲ ਸਾਬਤ ਵੀ ਕਰ ਚੁੱਕੇ ਹਾਂ ਕਿ ਸਾਡਾ ਤੁਸੀਂ ਗਲਤ ਕੱਟ ਰਹੇ ਹੋ, ਪਰ ਫਿਰ ਵੀ ਮੈਂ ਨਾ ਮਾਨੂੰ ਵਾਲੀ ਜਿਹੜੀ ਨੀਤੀ 'ਤੇ ਉਹ ਮੈਨੇਜਮੈਂਟ ਚੱਲ ਰਹੀ ਆ, ਜੋ ਜਿਹੜੀ ਗੱਲ ਗਲਤ ਹੈ। ਸੋ ਆਉਣ ਵਾਲੇ ਸਮੇਂ ਲਈ ਹੁਣ ਅਸੀਂ ਤਿੰਨ ਤਰੀਕ ਨੂੰ ਸਾਰੇ ਪੰਜਾਬ ਦੇ ਮੁਲਾਜ਼ਮ, ਪੰਜਾਬ ਦੇ ਪੈਨਸ਼ਨਰ, ਬਿਜਲੀ ਬੋਰਡ ਦੇ ਪੈਨਸ਼ਨਰ, ਬਿਜਲੀ ਬੋਰਡ ਦੇ ਮੁਲਾਜ਼ਮ ਸਾਰੇ ਇਕੱਠੇ ਹੋ ਕੇ ਤਿੰਨ ਤਰੀਕ ਨੂੰ ਦਾਣਾ ਮੰਡੀ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੀ ਰੈਲੀ ਜਿਹੜੀ ਆ ਉਹ ਕਰਨ ਵਾਸਤੇ ਜਾ ਰਹੇ ਹਾਂ। ਉਹਦਾ ਕਾਰਨ ਇਹ ਆ ਕਿ ਪੰਜਾਬ ਸਰਕਾਰ ਇੱਥੋਂ ਤੱਕ ਕਿ ਫਗਵਾੜੇ ਵਿਖੇ ਭਗਵੰਤ ਸਿੰਘ ਜੀ ਮਾਨ ਜਿਹੜੇ ਨੇ ਆਪਣੇ ਚੀਫ ਮਿਨਿਸਟਰ ਸਾਹਿਬ ਨੇ, ਉਹਨਾਂ ਨਾਲ ਵੀ ਮੀਟਿੰਗ ਹੋਈ ਸੀ। ਉਹਨਾਂ ਨੇ ਵੀ ਕਿਹਾ ਸੀ ਵੀ ਇਹ ਚੋਣ ਲੰਘ ਲੈਣ ਦਿਓ ਜਲੰਧਰ ਵਾਲੀ, ਉਸ ਤੋਂ ਬਾਅਦ ਤੁਹਾਡੇ ਮਸਲੇ ਸਾਰੇ ਹੱਲ ਕਰ ਦਾਂਗੇ। ਦੁੱਖ ਵਾਲੀ ਗੱਲ ਹੈ, ਉਸ ਤੋਂ ਬਾਅਦ ਮੀਟਿੰਗ ਦਿੱਤੀ ਗਈ, ਉਹ ਫਿਰ ਪੋਸਟਪੋਨ ਕਰ ਦਿੱਤੀ ਗਈ, ਫਿਰ ਮੀਟਿੰਗ ਦਿੱਤੀ, ਫਿਰ ਪੋਸਟਪੋਨ, ਫਿਰ ਮੀਟਿੰਗ ਦਿੱਤੀ, ਫਿਰ ਪੋਸਟਪੋਨ, ਮਤਲਬ ਮੀਟਿੰਗ ਤੋਂ ਮੀਟਿੰਗ, ਮੀਟਿੰਗ ਤੇ ਮੀਟਿੰਗ ਦਿੱਤੀ ਜਾ ਰਹੀ ਆ, ਪਰ ਉਹ ਉਹਨੂੰ ਕੋਈ ਉਸਾਰੂ ਢੰਗ ਦੇ ਨਾਲ ਉਹਦੇ ਉੱਤੇ ਗੱਲਬਾਤ ਕਰਕੇ ਮਸਲੇ ਨੂੰ ਹੱਲ ਨਹੀਂ ਕੀਤਾ ਜਾ ਰਿਹਾ, ਜਿਹੜੀ ਕਿ ਗਲਤ ਗੱਲ ਹੈ। ਇਹੋ ਜਿਹੀ ਪੰਜਾਬ ਸਰਕਾਰ ਅੱਜ ਤੱਕ ਅਸੀਂ ਨਹੀਂ ਦੇਖੀ। ਜੇ ਕੋਈ ਗੱਲਬਾਤ ਹੁੰਦੀ ਆ, ਜਿੰਨੀ ਗੱਲ ਜਾਇਜ਼ ਮੰਗ ਲਈ ਜਾਂਦੀ ਆ ਵੀ ਆਹ ਗੱਲ ਜਾਇਜ਼ ਆ ਤੁਹਾਡੀ, ਉਹ ਗੱਲ ਲਾਗੂ ਕਰ ਦਿੱਤੀ ਜਾਂਦੀ ਆ। ਦੁੱਖ ਵਾਲੀ ਗੱਲ ਹੈ ਕਿ ਜਿਸ ਵੇਲੇ ਪਹਿਲੀ ਸਰਕਾਰ ਸੀ ਕਾਂਗਰਸ ਦੀ, ਉਸ ਵੇਲੇ ਕਹਿੰਦੇ ਸੀ ਕਿ ਆਪਾਂ ਇਹ ਪੀਪਾ ਫਾਈਨਾਂਸ ਮਿਨਿਸਟਰ ਆ, ਇਹ ਖਾਲੀ ਆ, ਇਹਦੇ ਕੋਲ ਪੈਸਾ ਕੋਈ ਨਹੀਂ। ਇਹ ਕਹਿੰਦੇ ਆ ਵੀ ਸਾਡਾ ਪੀਪਾ ਭਰਿਆ ਹੋਇਆ, ਸਾਡੇ ਕੋਲ ਪੈਸੇ ਬਹੁਤ ਨੇ, ਸਾਡੇ ਕੋਲ ਵਾਧੂ ਪੈਸੇ ਨੇ, ਤੇ ਫਿਰ ਵਾਧੂ ਪੈਸੇ ਜਾ ਕਿੱਥੇ ਰਹੇ ਨੇ? ਉਹ ਇਹਨਾਂ ਮੁਲਾਜ਼ਮਾਂ ਨੂੰ ਤੇ ਲੋਕਾਂ ਦੀਆਂ ਮੰਗਾਂ ਨੂੰ, ਪੈਨਸ਼ਨਰਜ਼ ਨੂੰ ਜਾਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਕਿਉਂ ਨਹੀਂ ਹੱਲ ਕੀਤਾ ਜਾ ਰਿਹਾ? ਇਸ ਕਰਕੇ ਉਹ ਸਾਰੇ ਮੂਵਮੈਂਟ ਦੇ ਵਿੱਚ ਨੇ ਤੇ ਪੰਜਾਬ ਸਰਕਾਰ ਦੀਆਂ ਕੋਈ ਜ਼ਿੰਮੇਵਾਰੀਆਂ ਨੇ, ਉਹਨਾਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਦੀ ਲੋੜ ਹੈ। ਜੇਕਰ ਜ਼ਿੰਮੇਵਾਰੀਆਂ ਜਿਹੜੀਆਂ ਇਹਨਾਂ ਨੂੰ ਮਿਲੀਆਂ ਨੇ, ਲੋਕਾਂ ਨੇ ਜ਼ਿੰਮੇਵਾਰੀਆਂ ਦਿੱਤੀਆਂ ਨੇ, ਜੇਕਰ ਜ਼ਿੰਮੇਵਾਰੀਆਂ ਨਹੀਂ ਨਿਭਾਉਂਦੇ ਤਾਂ ਇਸ ਇਹ ਜਿਹੜੀ ਸਰਕਾਰ ਹੈ, ਨਿਖੇਧ ਸਰਕਾਰ ਜਿਹੜੀ ਆ, ਇਹ ਸਾਬਤ ਹੋਏਗੀ, ਤਾਂ ਲੋਕੀ ਕਹਿਣਗੇ ਵੀ ਇਹਨਾਂ ਨੂੰ ਪਾਸੇ ਕਰੋ। ਸੇ ਇਸੇ ਢੰਗ ਦੇ ਨਾਲ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਸਰਕਾਰ ਨੂੰ ਕੁਝ ਨਾ ਕੁਝ ਸੋਚਣਾ ਚਾਹੀਦਾ, ਲੋਕਾਂ ਦੇ ਮਸਲਿਆਂ ਨੂੰ, ਮੁਲਾਜ਼ਮਾਂ ਦੇ, ਪੈਨਸ਼ਨਾਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਨੂੰ ਮਸਲਿਆਂ ਨੂੰ ਹੱਲ ਕਰਨਾ ਚਾਹੀਦਾ। ਇਸ ਸਮੇਂ ਦੀ ਨਜ਼ਾਕਤ ਨੂੰ ਸਮਝਣਾ ਚਾਹੀਦਾ, ਨਹੀਂ ਤਾਂ ਲੋਕ ਇਹਦੇ ਵਿਰੋਧ ਦੇ ਵਿੱਚ ਉੱਠ ਖੜਨਗੇ ਔਰ ਇਹਦਾ ਉਲਟਾ ਦੇਣਗੇ ਸਰਕਾਰ ਨੂੰ। ਇੰਨਾ ਕੋਈ ਸਾਡੀ ਬੇਨਤੀ ਹੈ ਇਸ ਮਾਮਲੇ ਨੂੰ ਸਮਝ।